ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਜੀ, ਅਉਗਣ ਜਾਂ ਬੁਰਾਈਆਂ। ਤੋ ਇਸ ਵਕਤ ਮੁੱਖ ਵਿਸ਼ੇ ਵਿਕਾਰ ਜਿਹੜੇ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦੀ ਲੜੀ ਚੱਲ ਰਹੀ ਹੈ। ਅੱਜ ਅਸੀਂ ਕ੍ਰੋਧ ਦੀ ਵਿਚਾਰ ਕਰਦੇ ਹਾਂ ਕਿ ਕ੍ਰੋਧ ਵੀ ਇੱਕ ਐਸਾ ਵਿਕਾਰ ਹੈ, ਇੱਕ ਐਸੀ ਬੁਰਾਈ ਹੈ ਕਿ ਜੇ ਇਹ ਆਪੇ ਤੋਂ ਬਾਹਰ ਹੋ ਜਾਏ ਤਾਂ ਇਹ ਵੀ ਬਹੁਤ ਬੜੀ ਬੁਰਾਈ ਬਣ ਸਕਦਾ ਹੈ। ਕ੍ਰੋਧ ਤੋਂ ਭਾਵ ਹੈ ਕੋਈ ਸਾਡੇ ਨਾਲ ਐਸਾ ਕਰਮ ਕਰ ਬੈਠੇ, ਮਨ ਬਚਨ ਕਰਮ ਕਰਕੇ ਕਿਸੇ ਗੱਲੋਂ ਕੋਈ ਸਾਡੀ ਸੋਚ ਦੇ ਵਿਪਰੀਤ, ਜੋ ਅਸੀਂ ਨਹੀਂ ਚਾਹੁੰਦੇ, ਉਹਦੇ ਉਲਟ ਕੋਈ ਸਾਡੇ ਨਾਲ ਸਲੂਕ ਕਰ ਜਾਏ, ਉਸ ਨੂੰ ਅਸੀਂ ਬਰਦਾਸ਼ਤ ਨਾ ਕਰ ਸਕੀਏ, ਸਹਿਜ ਨਾਲ ਉਹਦਾ ਉੱਤਰ ਨਾ ਸੋਚ ਸਕੀਏ, ਤਾਂ ਯਕਦਮ ਉਤੇਜਿਤ ਹੋ ਕੇ ਇਤਨੇ ਗੁੱਸੇ ਵਿੱਚ ਆ ਜਾਈਏ ਕਿ ਮਨ ਬਚ ਬਚਨ ਕਰਮਾਂ ਕਰਕੇ ਅਸੀਂ ਕੁਝ ਐਸਾ ਵਾਧਾ ਘਾਟਾ ਕਰ ਜਾਈਏ, ਚਾਹੇ ਕਿਸੇ ਦੇ ਮਾਰ ਕੁਟਾਈ ਕਰ ਲਈ, ਮੰਦੇ ਬੋਲ ਬੋਲ ਲਏ ਜਾਂ ਉਹਦੇ ਬਾਰੇ ਮਨ ਵਿੱਚ ਕੋਈ ਵੈਰ ਭਾਵਨਾ ਪੈਦਾ ਕਰ ਲਈ, ਔਰ ਉਹ ਇਤਨੀ ਪ੍ਰਬਲ ਸਾਡੀ ਹੋ ਜਾਏ ਕਿ ਅਸੀਂ ਬਾਅਦ ਵਿੱਚ ਜਦੋਂ ਗੁੱਸਾ ਉਤਰੇ, ਠੰਡੇ ਹੋਈਏ, ਸਹਿਜ ਵਿੱਚ ਆਈਏ ਤਾਂ ਇਹ ਸੋਚ ਆਵੇ ਕਿ ਮੇਰੇ ਕੋਲੋਂ ਗਲਤੀ ਹੋ ਗਈ, ਇਹ ਮੈਂ ਗਲਤ ਕਰ ਗਿਆ, ਮੈਨੂੰ ਐਸਾ ਨਹੀਂ ਸੀ ਕਰਨਾ ਚਾਹੀਦਾ। ਬਾਅਦ 'ਚ ਪਛਤਾਵਾ ਹੋਵੇ ਤੇ ਸਮਝੋ ਅਸੀਂ ਕ੍ਰੋਧ ਹੀ ਸਾਂ, ਕਿਉਂਕਿ ਉਸ ਵਕਤ ਇਹ ਜਿਹੜੇ ਪੰਜ ਵਿਕਾਰ ਹਨ, ਵਿ- ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਇਹ ਜਜ਼ਬੇ ਹਨ ਜੋ ਜੀਵਨ ਦੀ ਉਸਾਰੀ ਵਿੱਚ ਕਈ ਤਰ੍ਹਾਂ ਨਾਲ ਕੰਮ ਆਉਂਦੇ ਨੇ। ਜਿਵੇਂ ਅਸੀਂ ਕਾਮ ਦੀ ਵਿਚਾਰ ਕਰ ਚੁੱਕੇ ਕਿ ਕਾਮ ਸੰਸਾਰ ਦੀ ਉਤਪਤੀ ਦਾ ਇੱਕ ਸਾਧਨ ਹੈ। ਇਸ ਤਰ੍ਹਾਂ ਕ੍ਰੋਧ ਨੂੰ ਅਗਰ ਤੇਜ ਵਿੱਚ ਵਰਤਿਆ ਜਾਏ, ਅਣਖ ਗੈਰਤ ਵਿੱਚ ਵਰਤਿਆ ਤਰ੍ਹਾਂ ਤੌਰ ਤੇ ਵਰਤਿਆ ਜਾਏ, ਤਾਂ ਉਹ ਵੀ ਜੀਵਨ ਦੇ ਕਈ ਲਾਭ ਕਰਦਾ ਹੈ। ਪਰ ਜੇ ਆਪੇ ਤੋਂ ਬਾਹਰ ਹੋ ਕੇ, ਸੁਧ ਬੁੱਧ ਗਵਾ ਕੇ, ਵਿਵੇਕ ਬੁੱਧ ਦਾ ਤਿਆਗ ਹੋ ਜਾਏ ਅਤੇ ਕ੍ਰੋਧ ਵਿੱਚ ਉਲਟੇ ਸੁਲਟੇ ਕੋਈ ਕੰਮ ਕਰ ਜਾਈਏ ਗੁੱਸੇ ਵਿੱਚ, ਤੇ ਉਸ ਵੇਲੇ ਉਹ ਜਿਹੜਾ ਕ੍ਰੋਧ ਹੈ ਉਹ ਵਿਕਾਰ ਬਣ ਜਾਂਦਾ ਹੈ, ਵਿਸ਼ਾ ਵਿਕਾਰ ਬਣ ਜਾਂਦਾ ਹੈ। ਕੋਈ ਸਾਡੇ ਕੋਲੋਂ ਗਲਤ ਕਰਮ ਕਰਵਾ ਸਕਦਾ ਹੈ, ਧਰਮਹੀਨੇ ਕਰਮ ਕਰਵਾ ਸਕਦਾ ਹੈ। ਤੋ ਇਹ ਅਸੀਂ ਅਕਸਰ ਦੇਖਦੇ ਵੀ ਹਾਂ ਕਿ ਕਈ ਵਾਰ ਬੰਦਾ ਬਾਅਦ ਵਿੱਚ ਪਛਤਾਉਂਦਾ, ਕਹਿੰਦਾ ਜੀ ਗੁੱਸਾ ਚੜ੍ਹ ਗਿਆ ਸੀ, ਮੈਨੂੰ ਪਤਾ ਨਹੀਂ ਲੱਗਾ, ਇਹ ਮੈਨੂੰ ਨਹੀਂ ਸੀ ਕਰਨਾ ਚਾਹੀਦਾ, ਇਹ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ, ਇਹ ਕਰਮ ਨਹੀਂ ਸੀ ਕਰਨਾ ਚਾਹੀਦਾ, ਪਰ ਗੁੱਸਾ ਚੜ੍ਹ ਗਿਆ ਜੀ, ਪਤਾ ਨਹੀਂ ਲੱਗਾ। ਇਹਦਾ ਮਤਲਬ ਉਹ ਹੈ, ਜਦੋਂ ਇਹ ਚੀਜ਼ਾਂ ਸਾਡੇ ਤੇ ਹਾਵੀ ਹੁੰਦੀਆਂ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਸਾਡੀ ਬੁੱਧੀ ਜਿਹੜੀ ਹੈ ਉਹਦੇ ਉੱਤੇ ਇਹਨਾਂ ਜਜ਼ਬਿਆਂ ਦਾ ਇਤਨਾ ਪ੍ਰਬਲ ਪ੍ਰਭਾਵ ਪੈ ਜਾਂਦਾ ਹੈ ਕਿ ਅਸੀਂ ਜਿਹੜਾ ਆਪਣਾ ਅਸਲ ਸੁਭਾਅ ਹੈ, ਉਹ ਸਾਡਾ ਇਹਨਾਂ ਦੇ ਗਲਬੇ ਥੱਲੇ ਆ ਜਾਂਦਾ ਹੈ। ਔਰ ਅਸਲ ਸੁਭਾਅ ਵਿੱਚ ਜੋ ਅਸੀਂ ਸਹੀ ਕਰਮ ਕਰਦੇ ਹਾਂ, ਸਹੀ ਸੋਚ ਹੁੰਦੀ ਹੈ, ਉਹ ਸਹੀ ਬਚਨ ਬੋਲਦੇ ਹਾਂ, ਉਹ ਗਲਤ ਹੋ ਜਾਂਦੇ ਨੇ। ਫਿਰ ਉਹ ਇਨਸਾਨੀਅਤ ਤੋਂ ਗਿਰੇ ਹੋਏ ਬੋਲ, ਇਨਸਾਨ ਤੋਂ ਗਿਰੇ ਹੋਏ ਕਰਮ ਸਾਡੇ ਕੋਲ ਹੋਣ ਲੱਗ ਪੈਂਦੇ ਨੇ। ਤੋ ਇਹਨਾਂ ਜਜ਼ਬਿਆਂ ਨੂੰ ਵਸ ਵਿੱਚ ਰੱਖਣਾ ਹੈ, ਵਸ ਵਿੱਚ ਰੱਖਣਾ, ਗੁਰਬਾਣੀ ਦੇ ਗਿਆਨ ਦੇ ਕੁੰਡੇ ਥੱਲੇ ਰੱਖਣਾ ਹੈ। ਫਿਰ ਇਹ ਜੀਵਨ ਦੀ ਉਸਾਰੀ ਕਰਨਗੇ, ਜੀਵਨ 'ਚ ਕਈ ਕੰਮ ਸਵਾਰਨਗੇ। ਪਰ ਜਦੋਂ ਇਹ ਆਪੇ ਤੋਂ ਬਾਹਰ ਹੋ ਜਾਣਗੇ ਤੇ ਫਿਰ ਇਹ ਨੁਕਸਾਨ ਕਰਦੇ ਨੇ। ਇਸੇ ਤਰ੍ਹਾਂ ਇਹ ਜਿਹੜਾ ਦੂਜਾ ਵਿਸ਼ਾ ਹੈ ਕ੍ਰੋਧ, ਇਹ ਵੀ ਇਸ ਤਰ੍ਹਾਂ ਜੇ ਆਪੇ ਤੋਂ ਬਾਹਰ ਹੋ ਜਾਈਏ, ਇਸ ਦੇ ਅਧੀਨ ਹੋ ਜਾਈਏ, ਇਹ ਸਾਡੇ ਕੋਲ ਬੜੇ ਮਾੜੇ ਕਰਮ ਕਰਾਉਂਦਾ ਹੈ। ਗੁਰਬਾਣੀ ਵਿੱਚ ਸਖਤ ਹਦਾਇਤਾਂ ਨੇ ਕਿ ਇਸ ਜਜ਼ਬੇ ਨੂੰ ਵਸ ਵਿੱਚ ਰੱਖੋ, ਇਸ ਜਜ਼ਬੇ ਦੇ ਗਲਬੇ ਵਿੱਚ ਕਦੇ ਨਾ ਆਓ, ਇਹਦੇ ਅਧੀਨ ਕਦੇ ਨਾ ਹੋ ਜਾਓ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨ ਉਪਜਤੇ। ਕਲ ਮੂਲ, ਇਹ ਕਲਹ ਕਲੇਸ਼ ਦਾ ਮੂਲ ਮੁੱਢ, ਯਾਨੀ ਕਲਹ ਕਲੇਸ਼ ਲੜਾਈ ਝਗੜਿਆਂ ਦਾ ਤੂੰ ਮੁੱਢ ਹੈ। ਕ੍ਰੋਧੰ ਕਦੰਚ ਕਰੁਣਾ ਨ ਉਪਜਤੇ। ਤੇਰੇ ਅੰਦਰ ਹੁੰਦਿਆਂ, ਤੇਰੇ ਪ੍ਰਭਾਵ ਥੱਲੇ ਹੋਇਆਂ ਕਦੇ ਵੀ ਕਰੁਣਾ ਪੈਦਾ ਨਹੀਂ ਹੁੰਦੀ। ਬੰਦੇ ਦੇ ਵਿੱਚ ਤਰਸ, ਰਹਿਮ ਦਿਲੀ, ਕਿਸੇ ਦੇ ਭਲੇ ਵਾਲੀ ਸੋਚ ਕਦੇ ਨਹੀਂ ਪੈਦਾ ਹੁੰਦੀ। ਇਹ ਕਰੁਣਾ ਅੰਦਰ ਨਹੀਂ ਉਪਜਦੀ ਜਦੋਂ ਕ੍ਰੋਧ ਦੇ ਪ੍ਰਭਾਵ ਥੱਲੇ ਹੋਈਏ। ਬਿਖੰਤ ਜੀਵੰ ਵਸਿੰ ਕ੍ਰੋਧ ਨਿਰਤੰ ਕ੍ਰੋਧ ਜਥਾ ਮਰਕਟ। ਜਦੋਂ ਕ੍ਰੋਧ ਅੰਦਰ ਵਸਿਆ ਹੁੰਦਾ ਹੈ ਤਾਂ ਬੰਦਾ ਗੁੱਸੇ ਲਾਲ ਪੀਲਾ ਹੋਇਆ ਨੱਚਦਾ ਹੈ, ਬੜਬੜਾਉਂਦਾ, ਜਿਵੇਂ ਇੱਕ ਮਰਕਟ ਕਹਿੰਦੇ ਨੇ ਬੰਦਰ ਨੂੰ, ਜਿਵੇਂ ਬੰਦਰ ਨੱਚਦਾ ਹੈ, ਇਸ ਤਰ੍ਹਾਂ ਬੰਦਾ ਨੱਚਣ ਲੱਗਦਾ, ਬੁਰਕਣ ਲੱਗ ਪੈਂਦਾ ਗੁੱਸੇ ਵਿੱਚ ਆਇਆ ਹੋਇਆ, ਪਾਗਲਾਂ ਦੀ ਹਰਕਤਾਂ ਕਰਨ ਲੱਗਦਾ ਜਦੋਂ ਇਸ ਕ੍ਰੋਧ ਦੇ ਵਸ ਵਿੱਚ ਆ ਜਾਂਦਾ ਹੈ। ਅਨਿਕ ਸਾਸਨ ਤਾੜੰਤ ਜਮਦੂਤੇ ਤਬ ਸੰਗੇ ਅਧਮੰਗ ਨਰੇ। ਇਹ ਇਹੋ ਜਿਹੀ ਪ੍ਰਭਾਵ ਥੱਲੇ ਆਇਆ ਬੰਦੇ ਕੋਲੋਂ ਐਸੇ ਕਰਮ ਹੁੰਦੇ ਨੇ ਕਿ ਉਹ ਫਿਰ ਜਮਾਂ ਦੀ ਤਾੜਨਾ ਦਾ ਹੱਕਦਾਰ ਬਣ ਜਾਂਦਾ ਹੈ, ਜਮਾਂ ਦੀ ਤਾੜਨਾ ਦੇ ਯੋਗ ਬਣ ਜਾਂਦਾ ਹੈ। ਤੋ ਐਸੇ ਇਨਸਾਨ ਫਿਰ ਹਮੇਸ਼ਾ ਜ਼ਿੰਦਗੀ ਵਿੱਚ ਅਸਫਲ ਹੋ ਜਾਂਦੇ ਨੇ। ਕ੍ਰੋਧ ਦੇ ਕਾਰਨ ਕਈ ਲੋਕ ਆਪਣਾ ਬਣਿਆ ਬਣਾਇਆ ਕੰਮ ਵਿਗਾੜ ਦਿੰਦੇ ਨੇ। ਦੀਨ ਦੁੱਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰੱਖਿਆ ਕ੍ਰੋਧ। ਹੇ ਦੀਨਾਂ ਉਤੇ ਦਇਆ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ, ਦੁੱਖਾਂ ਦੇ ਨਾਸ ਕਰਨ ਵਾਲੇ, ਤੂੰ ਜੀਵਾਂ ਉਤੇ ਦਇਆ ਕਰ ਕਿ ਜੀਵ ਇਸ ਜਜ਼ਬੇ ਨੂੰ ਆਪਣੇ ਵਸ ਵਿੱਚ ਰੱਖ ਸਕਣ, ਇਸ ਦਾ ਉਤਨਾ ਹੀ ਇਸਤੇਮਾਲ ਕਰਨ ਜਿਤਨਾ ਜੀਵਨ ਦੇ ਲਾਭਦਾਇਕ ਹੈ, ਜੀਵਨ ਵਿੱਚ ਨੁਕਸਾਨ ਨਾ ਕਰਨ ਆਪਣਾ ਜਾਂ ਕਿਸੇ ਦਾ। ਵੈਸੇ ਵੀ ਕ੍ਰੋਧ ਵਿੱਚ ਆਇਆ ਹੋਇਆ ਬੰਦਾ ਦੂਜੇ ਦਾ ਨੁਕਸਾਨ ਤੇ ਕਰਦਾ ਹੀ ਕਰਦਾ ਹੈ, ਆਪਣੇ ਆਪੇ ਨੂੰ ਵੀ ਸਾੜਦਾ ਹੈ। ਜਿਵੇਂ ਅਸੀਂ ਕਿਸੇ ਦੇ ਘਰ ਨੂੰ ਅੱਗ ਲਾਉਣ ਤੁਰੀਏ ਤਾਂ ਕਮ ਸੇ ਕਮ ਉਸ ਅੱਗ ਲਾਉਣ ਵਾਸਤੇ ਆਪਣਾ ਵੀ ਤੇ ਕੋਈ ਭਾਵੇਂ ਚਾਹੇ ਮਾਚਿਸ ਦੀ ਇੱਕ ਤੀਲੀ ਦਾ ਹੀ ਨੁਕਸਾਨ ਕਰਨਾ ਪਵੇ, ਉਹ ਕਰਨਾ ਪੈਂਦਾ ਹੈ। ਤੋ ਇਸ ਵਾਸਤੇ ਇਹ ਕ੍ਰੋਧੀ ਬੰਦਾ ਦੂਸਰੇ ਦਾ ਨੁਕਸਾਨ ਨਹੀਂ ਕਰਦਾ, ਆਪਣਾ ਵੀ ਕਰਦਾ। ਆਪਣਾ ਬੀਪੀ ਹਾਈ ਕਰ ਲੈਂਦਾ ਹੈ, ਆਪਣਾ ਆਤਮਿਕ ਸੰਤੁਲਨ ਵਿਗਾੜ ਲੈਂਦਾ ਹੈ, ਸਹਿਜ ਵਿਗਾੜ ਲੈਂਦਾ ਹੈ।
ਤੇ ਦੂਜੇ ਦਾ ਨੁਕਸਾਨ ਤੇ ਕਰਦਾ ਹੀ ਕਰਦਾ। ਕਿਸੇ ਨੂੰ ਮੰਦ ਬੋਲ ਕਰਕੇ ਕਿਸੇ ਦਾ ਦਿਲ ਦੁਖਾਏਗਾ, ਮਾਰ ਕੁਟਾਈ ਕਰਕੇ ਕਿਸੇ ਦਾ ਨੁਕਸਾਨ ਕਰੇਗਾ। ਅੱਜ ਜਿਤਨੀਆਂ ਕਤਲੋ ਗਾਰਤਾਂ ਹੁੰਦੀਆਂ ਨੇ, ਇਹ ਇਹਨਾਂ ਕ੍ਰੋਧੀ ਲੋਕਾਂ ਦੇ ਕਾਰਨ ਹੁੰਦਾ ਹੈ ਕਿ ਜਿਹਨਾਂ ਨੂੰ ਆਪਣਾ ਆਪ ਵਸ ਵਿੱਚ ਨਹੀਂ ਰਹਿੰਦਾ। ਪਿੱਛੋਂ ਪਛਤਾਉਂਦੇ ਨੇ, ਜੀ ਗਲਤੀ ਹੋ ਗਈ ਜੀ, ਮਾਫੀ ਦੇ ਦਿਓ। ਪਰ ਜਿਸਲੇ ਇਹ ਭੂਤ ਇਹਨਾਂ ਦੇ ਦਿਮਾਗ ਤੇ ਸਵਾਰ ਹੋਇਆ ਹੁੰਦਾ ਹੈ ਤੇ ਉਸ ਲਈ ਇਸ ਨੂੰ ਅਸੀਂ ਵਸ ਨਹੀਂ ਕਰ ਸਕਦੇ। ਇਸ ਲਈ ਇਹ ਇੱਕ ਬੁਰਾਈ ਜਾਂ ਵਿਸ਼ਾ ਵਿਕਾਰ ਕਹਿ ਲਵੋ, ਅਉਗਣ ਕਹਿ ਲਵੋ, ਇਹ ਕ੍ਰੋਧ ਜੇ ਇਹ ਆਪੇ ਤੋਂ ਬਾਹਰ ਹੈ ਜਜ਼ਬਾ, ਤਾਂ ਇਹ ਇੱਕ ਬੁਰਾਈ ਬਣ ਜਾਂਦਾ ਹੈ, ਇੱਕ ਵਿਕਾਰ ਬਣ ਜਾਂਦਾ ਹੈ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਹੰਸਾ ਹੇਤ ਹੋ ਗਿਆ ਮੋਹ, ਲੋਭ ਲਾਲਚ ਤੇ ਕੋਪ ਕ੍ਰੋਧ, ਇਹ ਚਾਰੇ ਨਦੀਆਂ ਅੱਗ, ਅੱਗ ਦੀਆਂ ਨਦੀਆਂ ਨੇ। ਮਾਨੋ ਕਿ ਜਦੋਂ ਇਹ ਸਾਡੇ ਅੰਦਰ ਭਖੀਆਂ ਨੇ, ਮਾਨੋ ਅਸੀਂ ਅੱਗ ਵਿੱਚ ਝੁਲਸ ਰਹੇ ਹਾਂ। ਪਵੇਂ ਦੱਜੇ ਨਾਨਕਾ ਤਰੀਐ ਕਰਮੀ ਲੱਗ। ਜਿਹੜੇ ਇਹਨਾਂ ਨਦੀਆਂ ਵਿੱਚ ਪੈਂਦੇ ਨੇ ਉਹ ਦੱਜੇ ਸੜਦੇ ਨੇ, ਇਹ ਸੜਦੇ ਪੁੱਜਦੇ ਰਹਿੰਦੇ ਨੇ। ਤਰੀਐ ਕਰਮੀ ਲੱਗ, ਹੇ ਨਾਨਕਾ, ਉਸ ਨਦਰ ਕਰਮ ਮਿਹਰ ਦੇ ਰਾਹੀਂ ਇਹਨਾਂ ਤੋਂ ਤਰਿਆ ਜਾ ਸਕਦਾ ਹੈ। ਪ੍ਰਮਾਤਮਾ ਦੀ ਮਿਹਰ ਨਦਰ ਕਰਮ ਹੋ ਜਾਏ ਤੇ ਅਸੀਂ ਚੰਗੇ ਕਰਮ ਕਰਨ ਲੱਗੀਏ ਤੇ ਉਸ ਮਿਹਰ ਨਦਰ ਦੇ ਸਦਕਾ ਅਸੀਂ ਇਹਨਾਂ ਚੀਜ਼ਾਂ ਨੂੰ ਵਸ ਕਰਕੇ ਇਹਨਾਂ ਅੱਗਾਂ ਤੋਂ ਬਚ ਸਕਦੇ ਹਾਂ। ਕਿਹੜੀ? ਹੰਸ ਹੇਤ ਲੋਭ ਕੋਪ ਦੀ ਜਿਹੜੀ ਇਹ ਅੱਗਾਂ ਨੇ, ਇਹਨਾਂ ਤੋਂ ਬਚ ਸਕਦੇ ਹਾਂ ਅਸੀਂ। ਤੋ ਇਸ ਲਈ ਗੁਰਬਾਣੀ ਵਿੱਚ ਸਾਨੂੰ ਆਪਣੇ ਆਪੇ ਨੂੰ ਸੰਭਾਲ ਕੇ ਆਪਣੇ ਮਨ ਨੂੰ ਸਹਿਜ ਵਿੱਚ ਰੱਖਣ ਦਾ ਹੁਕਮ ਹੈ। ਇਹਨਾਂ ਪੰਜਾਂ ਜਜ਼ਬਿਆਂ ਦੇ ਅਧੀਨ ਹੋਣ ਦਾ ਗੁਰਮਤਿ ਵਿੱਚ ਜਿਹੜੀ ਮਨਾਹੀ ਹੈ, ਇਹਨਾਂ ਦੇ ਅਧੀਨ ਨਹੀਂ ਹੋਣਾ। ਟੂਟ ਪ੍ਰੀਤ ਗਈ ਬੁਰ ਬੋਲ। ਕ੍ਰੋਧ ਜਦੋਂ ਅਸੀਂ ਬੁਰੇ ਬੋਲ ਬੋਲਦੇ ਹਾਂ ਤੇ ਬਣੀ ਬਣਾਈ ਪ੍ਰੀਤ ਟੁੱਟ ਜਾਂਦੀ ਹੈ, ਰਿਸ਼ਤੇਦਾਰੀਆਂ ਗਮ ਜਾਂਦੀਆਂ ਨੇ, ਸਦਾ ਸਦਾ ਦੀਆਂ ਦੁਸ਼ਮਣੀਆਂ ਬਣ ਜਾਂਦੀਆਂ ਨੇ, ਹਮੇਸ਼ਾ ਵਾਸਤੇ ਰਿਸ਼ਤੇ ਟੁੱਟ ਜਾਂਦੇ ਨੇ। ਕ੍ਰੋਧ ਵਿੱਚ ਆਇਆ ਇੱਕ ਕੋਈ ਮੰਦਾ ਬੋਲ ਮੂੰਹੋਂ ਕੱਢ ਲਈਏ, ਕਿਸੇ ਨੂੰ ਤਾਨਾ ਮੀਨਾ ਕਰ ਦਈਏ ਜਾਂ ਕਿਸੇ ਨੂੰ ਨਾਵਾਜਬ ਲਫ਼ਜ਼ ਬੋਲ ਦਈਏ ਤੇ ਬਣੀ ਬਣਾਈ ਪ੍ਰੀਤ, ਬਣਿਆ ਬਣਾਇਆ ਰਿਸ਼ਤਾ ਟੁੱਟ ਜਾਂਦਾ ਹੈ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜਿਹਬਾ ਕੀ ਫੂੜ। ਜਦੋਂ ਬੰਦੇ ਨੂੰ ਕ੍ਰੋਧ ਚੜ੍ਹਦਾ ਹੈ, ਮੱਥੇ ਤੇ ਤ੍ਰਿਕੁਟੀ ਲਕੀਰਾਂ ਲਾਈਨਾਂ ਬਣ ਜਾਂਦੀਆਂ ਨੇ, ਅੱਖਾਂ ਲਾਲ ਹੋ ਜਾਂਦੀਆਂ ਨੇ, ਉਹਦੇ ਜਿਹੇ ਤੋਂ ਕਿ ਸਾਰੇ ਸਰੀਰ ਦਾ ਖੂਨ ਚਿਹਰੇ ਤੇ ਆ ਖੜ੍ਹਦਾ, ਚਿਹਰਾ ਅੱਖਾਂ ਲਾਲ ਹੋ ਜਾਂਦੀਆਂ ਨੇ। ਤੋ ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਤੇ ਦ੍ਰਿਸ਼ਟ ਬੜੀ ਕਰੂਰ ਹੋ ਜਾਂਦੀ ਹੈ, ਜ਼ਾਲਮਾਨਾ ਨਿਗਾਹ ਵਾਲੇ ਹੋ ਜਾਂਦੇ ਆ। ਉਹੀ ਅੱਖਾਂ ਜਿਹੜੀਆਂ ਆਮ ਹਾਲਾਤ ਵਿੱਚ ਨਾਰਮਲ ਪਿਆਰੀਆਂ ਲੱਗਦੀਆਂ ਨੇ, ਉਹੀ ਉਸ ਵੇਲੇ ਰਾਖਸ਼ਾਂ ਵਰਗੀਆਂ ਅੱਖਾਂ ਬਣ ਜਾਂਦੀਆਂ ਨੇ। ਦੇਖ ਕੇ ਡਰ ਲੱਗਦਾ ਕ੍ਰੋਧੀ ਦੀਆਂ ਅੱਖਾਂ ਨੂੰ, ਦ੍ਰਿਸ਼ਟ ਕਰੂਰ ਹੋ ਜਾਂਦੀ ਹੈ। ਬੋਲੇ ਕੌੜਾ, ਫਿਰ ਕ੍ਰੋਧ 'ਚ ਆਇਆ ਬੰਦਾ ਕੌੜਾ ਬੋਲੇਗਾ, ਮੰਦ ਬੋਲ ਬੋਲੇਗਾ, ਗਾਲਾਂ ਮਾਲਾਂ ਕੱਢੇਗਾ। ਜਿਹਬਾ ਕੀ ਫੂੜ, ਜ਼ਬਾਨ ਵੀ ਉਸਦੇ ਕੰਟਰੋਲ 'ਚ ਨਹੀਂ ਰਹਿੰਦੀ, ਜ਼ਬਾਨ ਵੀ ਊਟ ਪਟਾਂਗ ਗੱਲਾਂ ਬੋਲ ਜਾਂਦੀ ਹੈ ਜਿਹੜੀਆਂ ਇੱਕ ਇਨਸਾਨ ਵਾਸਤੇ ਨਾਵਾਜਬ ਹੁੰਦੀਆਂ ਨੇ। ਇਸ ਲਈ ਇਹ ਜਿਹੜਾ ਇੱਕ ਜਜ਼ਬਾ ਹੈ ਕ੍ਰੋਧ, ਇਸ ਦਾ ਵਸ ਵਿੱਚ ਹੋਣਾ ਵੀ ਬਹੁਤ ਜ਼ਰੂਰੀ ਹੈ। ਇਹ ਸਾਡੇ ਜੀਵਨ ਨੂੰ ਸਵਾਰ ਵੀ ਸਕਦਾ, ਵਿਗਾੜ ਵੀ ਸਕਦਾ। ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪ੍ਰਵਾਨ।
ਬੋਲਣਾ ਤੇ ਉਹੀ ਚੰਗਾ ਹੈ ਜਿਹਦੇ ਨਾਲ ਇੱਜ਼ਤ ਪ੍ਰਾਪਤ ਹੋਵੇ। ਜਿਤ ਬੋਲਿਆ ਪਤ ਪਾਈਐ, ਪਤ ਪਾਈ ਇੱਜ਼ਤ ਪ੍ਰਾਪਤ ਹੋਏ, ਸੋ ਬੋਲਿਆ ਪ੍ਰਵਾਨ। ਉਹ ਬੋਲ ਹੀ ਪ੍ਰਭੂ ਦੀ ਨਜ਼ਰਾਂ ਵਿੱਚ ਪ੍ਰਵਾਨ ਹੁੰਦਾ ਹੈ। ਫਿੱਕਾ ਬੋਲ ਵਿਗੁਚਨਾ ਸੁਣ ਮੂਰਖ ਮਨ ਅਣਜਾਣ। ਤੇ ਜਦੋਂ ਅਸੀਂ ਕ੍ਰੋਧ ਦੇ ਕਿਸੇ ਨੂੰ ਫਿੱਕੇ ਬੋਲ ਬੋਲਦੇ ਹਾਂ, ਮਾੜੇ ਬੋਲ ਬੋਲਦੇ ਹਾਂ, ਤੇ ਇਹ ਮਨ ਦਾ ਅਣਜਾਣਪੁਣਾ ਹੁੰਦਾ, ਮਨ ਮੂਰਖ ਗਿਣਿਆ ਜਾਂਦਾ ਹੈ। ਸੁਣ ਮੂਰਖ ਮਨ, ਇਹ ਮੂਰਖ ਮਨ। ਭਾਵ ਜਦੋਂ ਅਸੀਂ ਮਾੜੇ ਬੋਲ ਬੋਲਦੇ ਹਾਂ ਕ੍ਰੋਧ ਦੇ ਪ੍ਰਭਾਵ ਥੱਲੇ ਆਏ ਹੋਏ, ਉਸ ਲਈ ਅਸੀਂ ਸਮਝਦਾਰ ਨਹੀਂ, ਗਿਆਨਵਾਨ ਨਹੀਂ, ਮੂਰਖ ਗਿਣੇ ਜਾਂਦੇ ਹਾਂ। ਮੂਰਖ ਮਨ, ਅਣਜਾਣਪੁਣਾ ਹੁੰਦਾ ਇਹ ਕਿ ਅਸੀਂ ਕਿਸੇ ਗੱਲ ਨੂੰ ਫਟਾਫਟ ਤੈਸ਼ ਵਿੱਚ ਆ ਜਾਂਦੇ ਹਾਂ ਔਰ ਕੁਛ ਨਹੀਂ ਸੋਚਦੇ ਉਸ ਲਈ ਕੀ ਬੋਲਣਾ ਹੈ, ਕੀ ਕਰਮ ਕਰਨਾ, ਕੀ ਨਹੀਂ ਕਰਨਾ। ਅਗਲੇ ਦੀ ਕਈ ਦਫਾ ਗਲਤੀ ਵੀ ਨਹੀਂ ਹੁੰਦੀ, ਪਰ ਸਾਨੂੰ ਐਸਾ ਮਹਿਸੂਸ ਹੁੰਦਾ ਹੈ ਕਿ ਉਸਨੇ ਸਾਡੇ ਨਾਲ ਗਲਤੀ ਕੀਤੀ ਹੈ, ਉਸਨੇ ਸਾਡਾ ਮਾੜਾ ਕੀਤਾ ਹੈ। ਬਾਅਦ ਹੀ ਪਛਤਾਉਂਦੇ ਹਾਂ ਜਦੋਂ ਪਤਾ ਲੱਗਦਾ ਕਿ ਓਹੋ, ਇਸਨੇ ਤੇ ਜੋ ਕੁਝ ਕੀਤਾ ਸੀ ਨੇਕ ਨੀਤੀ ਨਾਲ ਕੀਤਾ ਸੀ, ਇਹਨੇ ਤੇ ਮੇਰੇ ਭਲੇ ਦਾ ਸੋਚਿਆ ਸੀ, ਪਰ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਜਿਸ ਤਰ੍ਹਾਂ ਇਹ ਇਹ ਮਾੜਾ ਕਰ ਗਿਆ। ਇਸ ਲਈ ਇਹਨਾਂ ਜਜ਼ਬਿਆਂ ਨੂੰ ਜਿਸ ਤਰ੍ਹਾਂ ਕਾਮ ਦੇ ਰਾਹੀਂ ਸੰਸਾਰ ਦੀ ਉਪਜਦੀ ਹੈ, ਇਸ ਤਰ੍ਹਾਂ ਕ੍ਰੋਧ ਦੇ ਰਾਹੀਂ ਅਸੀਂ ਕਿਸੇ ਵੈਰੀ ਨੂੰ, ਕਿਸੇ ਦੁਸ਼ਮਣ ਨੂੰ ਝੂਠਾ ਕ੍ਰੋਧ ਚਿਹਰੇ ਤੇ ਚਾੜ੍ਹ ਕੇ, ਝੂਠਾ ਤੇਜ ਦੱਸ ਕੇ ਤੇ ਅਸੀਂ ਉਸ ਨੂੰ ਰੋਕ ਵੀ ਸਕਦੇ ਹਾਂ ਕਿਸੇ ਬੁਰਾਈ ਤੋਂ। ਉਸ ਵੇਲੇ ਅਸੀਂ ਕ੍ਰੋਧ ਕੋਲੋਂ ਕੰਮ ਲੈ ਰਹੇ ਹੁੰਦੇ ਹਾਂ, ਪਰ ਜਿਸ ਵੇਲੇ ਕ੍ਰੋਧ ਸਾਡੇ ਕੋਲੋਂ ਮਾੜਾ ਕਰਾਉਂਦਾ ਉਸ ਵੇਲੇ ਉਹ ਕ੍ਰੋਧ ਬਣਦਾ। ਪਰ ਜਦੋਂ ਅਸੀਂ ਇਸ ਨੂੰ ਝੂਠੇ ਮੂਠੇ ਆਪਣੇ ਚਿਹਰੇ ਤੇ ਕ੍ਰੋਧ ਤੇ ਦੇਖ ਵੀ ਇੱਥੇ ਠੰਡੇ ਰਹਿ ਕੇ ਗੱਲ ਨਹੀਂ ਬਣਨੀ, ਇੱਥੇ ਇਸ ਬੁਰਾਈ ਨੂੰ ਰੋਕਣ ਵਾਸਤੇ ਦਬਦਬਾ ਕਰਨਾ ਪੈਣਾ, ਥੋੜ੍ਹਾ ਗੁੱਸਾ ਦੱਸਣਾ ਪੈਣਾ, ਤੇ ਉਹ ਦੱਸਣ ਵਾਸਤੇ ਜਦੋਂ ਅਸੀਂ ਕਰਦੇ ਹਾਂ ਕਿਸੇ ਬੁਰਾਈ ਨੂੰ ਰੋਕਣ ਵਾਸਤੇ, ਉਸ ਵੇਲੇ ਸਮਝੋ ਅਸੀਂ ਕ੍ਰੋਧ ਕੋਲੋਂ ਕੰਮ ਲੈ ਰਹੇ ਹਾਂ। ਕਾਮ ਕੋਲੋਂ ਵੀ ਕੰਮ ਲੈਣਾ ਹੈ। ਤੋ ਗੁਰਬਾਣੀ 'ਚ ਐਸੀ ਪੰਕਤੀ ਵੀ ਆਈ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੀ ਪੰਕਤੀ ਹੈ ਗਿਆਰਾਂ ਸੌ ਸੱਤਰ ਪਾਵਨ ਪੰਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ, ਕਾਮ ਕ੍ਰੋਧ ਦੋਇ ਕਰੋ ਬਸੋਲੇ ਗੋਡੋ ਧਰਤੀ ਪਾਈ। ਜਿਵੇਂ ਅਸੀਂ ਜ਼ਮੀਨ ਵਿੱਚ ਕੋਈ ਫਸਲ ਲਾਈ ਹੈ, ਅਸੀਂ ਫਸਲ ਦੇ ਜਿਹੜੇ ਬੂਟੇ ਹੁੰਦੇ ਨੇ ਉਹਨਾਂ ਨੂੰ ਬਚਾਈ ਜਾਂਦੇ ਹਾਂ, ਉਹਨਾਂ ਨੂੰ ਗੋਡੀ ਕਰਦੇ ਹਾਂ, ਆਸੇ ਪਾਸੇ ਜ਼ਮੀਨ ਨਰਮ ਕਰਦੇ ਹਾਂ, ਤੇ ਵਿੱਚ ਜੋ ਘਾਹ ਫੂਸ ਆਦਿ ਜਿਹੜੀਆਂ ਚੀਜ਼ਾਂ ਲੋੜੀਂਦੀਆਂ ਨਹੀਂ, ਉਹ ਜਿਹੜੀਆਂ ਨਾਲ ਉੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਗੁੱਸੇ ਨਾਲ ਪੁੱਟ ਪੁੱਟ ਕੇ ਬਾਹਰ ਸੁੱਟੀ ਜਾਂਦੇ ਵੀ ਇਹ ਘਾਹ ਕਿਉਂ ਵਿੱਚ ਪੈਦਾ ਹੋ ਗਿਆ, ਇਹ ਵਿੱਚ ਗੰਦ ਕਿਉਂ ਪੈਦਾ ਹੋ ਗਿਆ, ਇਹਦੀ ਸਾਨੂੰ ਲੋੜ ਨਹੀਂ, ਫਸਲ ਨੂੰ ਖਰਾਬ ਕਰਦਾ। ਤੇ ਉਹ ਜਿਸ ਤਰ੍ਹਾਂ ਅਸੀਂ ਨਦੀਨ ਕਰਦੇ ਹਾਂ, ਵਿੱਚੋਂ ਉਹ ਗਲਤ ਘਾਹ ਬੂਟ ਪੁੱਟ ਕੇ ਬਾਹਰ ਸੁੱਟਦੇ ਹਾਂ, ਇਸ ਤਰ੍ਹਾਂ ਆਪਣੇ ਜੀਵਨ ਦੇ ਉੱਤੇ ਕ੍ਰੋਧ ਕਰਨਾ, ਆਪਣੇ ਉੱਤੇ ਅਸੀਂ ਕ੍ਰੋਧ ਕਰਨਾ ਕਿ ਵੀ ਮੇਰੇ ਕੋਲੋਂ ਇਹ ਮਾੜਾ ਕਿਉਂ ਕਿਉਂ ਹੋਇਆ, ਮੇਰੇ ਕੋਲੋਂ ਮੰਦੇ ਬੋਲ ਕਿਉਂ ਬੋਲੇ ਗਏ, ਮੈਂ ਮੰਦੀ ਨਜ਼ਰ ਕਿਉਂ ਕੀਤੀ ਹੈ, ਮੇਰੇ ਕੋਲੋਂ ਮਾੜਾ ਕਰਮ ਕਿਉਂ ਹੋਇਆ। ਆਪਣੇ ਅੰਦਰ ਜਿਹੜੀਆਂ ਬੁਰਾਈਆਂ ਦੇ ਬੂਟੇ ਉੱਗਦੇ ਨੇ ਇਹਨਾਂ ਨੂੰ ਪੁੱਟ ਪੁੱਟ ਕੇ ਬਾਹਰ ਮਾਰਨਾ, ਤੇ ਆਪਣੇ ਅੰਦਰ ਜਿਹੜੇ ਚੰਗੇ ਗੁਣ ਨੇ ਇਹ ਸਮਝੋ ਸਾਡੀ ਫਸਲ ਹੈ, ਸਾਡੀ ਖੱਟੀ ਹੈ, ਸਾਡੀ ਕਮਾਈ ਹੈ, ਸਾਡਾ ਸੱਚਾ ਧਨ ਹੈ, ਸਾਚਾ ਧਨ ਹੈ।
ਤੋ ਕਾਚਾ ਧਨ ਸੰਚੇ ਮੂਰਖ ਗਵਾਰ। ਮੂਰਖ ਗਵਾਰ ਬੰਦਾ, ਕੱਚਾ ਧਨ, ਮੂਰਖ ਹੀ ਹੋਏਗਾ ਨਾ ਕਿ ਜਿਹੜਾ ਆਪਣੀ ਫਸਲ ਪੁੱਟੀ ਜਾਏਗਾ ਤੇ ਵਿੱਚੋਂ ਘਾਹ ਫੂਸ ਨੂੰ ਉਹਨੂੰ ਗੋਡੀਆਂ ਕਰੇਗਾ। ਐਸਾ ਨਹੀਂ ਹੁੰਦਾ। ਅਸੀਂ ਘਾਹ ਫੂਸ, ਫਾਲਤੂ ਜਿਹੜਾ ਚੀਜ਼ ਜੰਮੀ ਹੋਈ ਹੈ, ਉੱਗੀ ਹੋਈ ਹੈ ਫਸਲ ਦੇ ਨਾਲ, ਉਹਨੂੰ ਪੁੱਟ ਪੁੱਟ ਕੇ ਬਾਹਰ ਸੁੱਟਦੇ ਹਾਂ ਤੇ ਅਸਲੀ ਫਸਲ ਨੂੰ ਬਚਾ ਕੇ ਉਹਦੇ ਆਲੇ ਦੁਆਲੇ ਜ਼ਮੀਨ ਨਰਮ ਕਰਦੇ ਹਾਂ ਗੋਡੀ ਕਰਕੇ। ਤੋ ਇਸ ਤਰ੍ਹਾਂ ਆਪਣੇ ਜੀਵਨ ਵਿੱਚੋਂ ਅਸੀਂ ਔਗਣਾਂ ਨੂੰ ਬਾਹਰ ਕੱਢਣ ਲਈ ਆਪਣੇ ਆਪ ਤੇ ਅਸੀਂ ਗੁੱਸਾ ਕਰੀਏ ਹਿਸਾਬ ਵਿੱਚ, ਜਿਹੜਾ ਸਹਿਜ ਨਾ ਵਿਗੜ ਜਾਏ, ਤੇ ਆਤਮਿਕ ਗੁਣਾਂ ਦੀ ਰਾਖੀ ਕਰੀਏ, ਆਤਮਿਕ ਗੁਣਾਂ ਨੂੰ ਬਚਾਈਏ, ਉਹਨਾਂ ਦੀ ਗੋਡੀ ਕਰੀਏ। ਤੇ ਇਹ ਹੈ ਜੀਵਨ ਦੀ ਉਸਾਰੀ। ਕਾਮ ਕ੍ਰੋਧ ਦੁਇ ਕਰੋ ਬਸੋਲੇ। ਬਸੋਲੇ ਹੋ ਗਏ ਗੁੱਡਣੂ, ਉਹ ਔਜ਼ਾਰ ਜਿਹਨਾਂ ਨਾਲ ਅਸੀਂ ਗੁੱਡਦੇ ਹਾਂ। ਧਰਤੀ ਗੋਡੋ ਧਰਤੀ ਪਾਈ, ਤੇ ਜੀਵਨ ਦੀ ਧਰਤੀ ਨੂੰ ਗੁੱਡੋ। ਜਿਉ ਗੋਡੋ ਤਿਉ ਤੁਮ ਸੁਖ ਪਾਵੋ। ਐਦਾਂ ਦੀ ਗੋਡੀ ਜਿਉਂ ਜਿਉਂ ਕਰੀ ਜਾਓਗੇ, ਆਤਮਿਕ ਗੁਣਾਂ ਨੂੰ ਬਚਾਈ ਜਾਓਗੇ ਤੇ ਔਗਣਾਂ ਨੂੰ ਅੰਦਰੋਂ ਬਾਹਰ ਕੱਢੀ ਜਾਓਗੇ, ਉਹਨਾਂ ਦੀ ਨਦੀਨ ਕਰੀ ਜਾਓਗੇ, ਤਿਉ ਤੁਮ ਸੁਖ ਪਾਵੋ, ਤੁਸੀਂ ਸੁਖ ਪ੍ਰਾਪਤ ਕਰੋਗੇ। ਕਿਰਤ ਨਾ ਮੇਟਿਆ ਜਾਈ। ਇਸ ਤਰ੍ਹਾਂ ਦੀ ਕਮਾਈ ਤੁਹਾਡੀ ਕਦੇ ਮਿਟੇਗੀ ਨਹੀਂ। ਇਸ ਤਰ੍ਹਾਂ ਦੀ ਕਮਾਈ ਦਾ ਤੁਹਾਨੂੰ ਹਰ ਹਾਲਤ ਵਿੱਚ ਫਲ ਮਿਲਣਾ ਹੀ ਮਿਲਣਾ ਹੈ, ਸੁੱਖ ਮਿਲਣਾ ਹੀ ਮਿਲਣਾ ਹੈ। ਤੋ ਸਾਧ ਸੰਗਤ ਜੀ, ਕੋਸ਼ਿਸ਼ ਕਰੀਏ ਇਹਨਾਂ ਪੰਜਾਂ ਵਿਕਾਰਾਂ ਨੂੰ ਆਪਣੇ ਜੀਵਨ ਦੇ ਰਥ ਦੇ ਘੋੜੇ ਬਣਾਈਏ, ਇਹਨਾਂ ਕੋਲੋਂ ਕੰਮ ਲਈਏ, ਇਹਨਾਂ ਦੇ ਅਧੀਨ ਹੋ ਕੇ, ਇਹਨਾਂ ਦੇ ਗੁਲਾਮ ਬਣ ਕੇ ਆਪਣਾ ਜੀਵਨ ਖੁਆਰ ਨਾ ਕਰੀਏ। ਅਧਰਮੀ ਕੰਮ, ਧਰਮਹੀਨੇ ਕਰਮ ਸਾਡੇ ਕੋਲੋਂ ਨਾ ਹੋਣ, ਇੰਨਾ ਹੀ ਬਹੁਤ ਵੱਡੀ ਗੱਲ ਹੈ ਜੀ। ਗੁਰਬਾਣੀ ਦਾ ਇਹ ਉਪਦੇਸ਼ ਸਾਡੇ ਮਨ 'ਚ ਵਸ ਕੇ ਆਪਣਾ ਇਤਨਾ ਸੁਧਾਰ ਕਰ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।